ਰਦਾਸਪੁਰ ਦੇ ਪਿੰਡ ਅਲੂਵਾਲ ਦੇ ਵਿੱਚ ਪੰਚਾਇਤੀ ਚੋਣਾਂ ਦੇ ਰਣਜੀਤ ਨੂੰ ਲੈ ਕੇ ਪਿੰਡ ਦੇ ਮਹਿਲਾ ਸਰਪੰਚ ਦੇ ਪਤੀ ਗੁਰਨਾਮ ਸਿੰਘ ਨੇ ਗੁੰਡਾਗਰਦੀ ਦਿਖਾਈ ਹੈ ਅਜੀਹਾ ਪਿੰਡ ਦੇ ਲੋਕਾਂ ਨੇ ਦੋਸ਼ ਲਗਾਇਆ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਦੂਜੀ ਸਿਰ ਦੇ ਵੱਲੋਂ ਪਿੰਡ ਵਿੱਚ ਨਾਰੀ ਬਣਾਈ ਗਈ ਸੀ ਜਿਸ ਨੂੰ ਸਰਪੰਚਨੀ ਦੇ ਪਤੀ ਗੁਰਨਾਮ ਸਿੰਘ ਨੇ ਤੋੜਨ ਦੀ ਕੋਸ਼ਿਸ਼ ਕੀਤੀ ਜਦੋਂ ਪਿੰਡ ਦੇ ਦੂਜੇ ਥਿਰ ਨੇ ਇਸ ਦਾ ਵਿਰੋਧ ਕੀਤਾ ਤਾਂ ਸਰਪੰਚ ਦੇ ਪਤੀ ਨੇ ਆਪਣੀ ਰਾਈਫਲ ਕੱਢ ਲਈ ਅਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਪਰ ਪਿੰਡ ਵਾਸੀਆਂ ਨੇ ਉਸ ਦੀ ਰਾਈਫਲ ਖੋਲੇ ਹੀ ਅਤੇ ਫੁੱਲ ਸੇ ਹਵਾਲੇ ਕਰ ਦਿੱਤੀ ਫੁੱਲ ਸਾਂ ਤੋਂ ਪਹਿਲਾਂ ਹੀ આરોપી ਗੁਰਨਾਮ ਸਿੰਘ ਮੌਕੇ ਤੋਂ ਫਰਾਰ ਹੋ ਗਿਆ ਤੇ ਰਾਤ ਨੂੰ 2 ਵਜੇ ਫਿਰ ਪਿੰਡ ਆ ਕੇ ਆਪਣੇ ਟਰੈਕਟਰ ਦੇ ਨਾਲ ਦੂਜੀ ਤਿਰਸੇ ਲੋਕਾਂ ਦੀ ਫਸਲ ਖਰਾਬ ਕਰ ਦਿੱਤੀ ਅਤੇ ਇੱਕ ਹਵੇਲੀ ਦੇ ਕੋਠੇ ਨੂੰ ਵੀ ਢਾਹ ਦਿੱਤਾ ਜਿਸ ਤੋਂ ਬਾਅਦ ਫਿਰ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਪੁਲਿਸ ਨੇ ਆਖਰ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਉਹਨੇ ਕਿਹਾ ਸਰਪੰਚ ਦੇ ਪਤੀ ਗੁਰਨਾਮ ਸਿੰਘ ਵੀ ਰਫਲ ਵੀ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਸੁਖਨਾਮ ਸਿੰਘ ਕੀ ਆਚੀ ਨਿਊਜ਼ ਨੈਟਵਰਕ ਅਮਰਬੀਰ ਸਿੰਘ ਪਿੰਡ ਆਲੋਵਾਲ ਜੋ ਕਿ ਮੈਂ ਅਕਤੂਬਰ ਮਹੀਨੇ ਚ ਸਰਪੰਚੀ ਦੀ ਚੋਣ ਹੋਈ ਇਹ ਲੜੀ ਸੀ ਮੇਰੇ ਮੁਕਾਬਲੇ ਗਰਨਾਮ ਸਿੰਘ ਨੇ ਉਹਦੀ ਵਾਈਫ ਨੇ ਚੋਣ ਲੜੀ ਸੀ ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ ਮੇਰੇ 6 ਮੈਂਬਰ ਬਣ ਗਏ ਜੀ ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਦੇ ਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ ਠੀਕ ਆ ਜੀ ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸਮਰਥਨ ਦੇਣ ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ ਇਸੇ ਇਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗ੍ਹਾ ਮੇਰਾ ਘਰ ਦਾ ਪਾਣੀ ਜਾਂਦਾ ਸੀ ਉਹ ਕੱਲ ਰਾਤ ਇਹਨੇ 4-5 ਦਿਨ ਹੋ ਗਏ ਨੇ ਪੈ ਪਾਏ ਸੀ ਉਹਦੇ ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ ਜੋ ਕਿ ਮੇਰੇ ਗੁਮਾਂਡਾ ਉਹਨਾਂ ਦੇ ਥਾਂ ਤੇ ਮਟੀਰੀਅਲ ਪਾਤਾ ਸੀ ਮੇਰੀ ਇਹਨੇ ਜਗ੍ਹਾ ਛੱਡਤੀ ਸੀ ਜੋ ਕਿ ਕੱਲ ਹੁਣ ਮੈਂ ਆਪਣੇ ਕੋਲੋਂ ਮਟੀਰੀਅਲ ਲਿਆ ਕੇ ਮੈਂ ਆਪਣੀ ਜਗ੍ਹਾ ਤੇ ਪਾਇਆ ਇਹ ਰਾਤ ਨੂੰ ਪੈਗ ਲੱਗਾ ਬਿਲਕੁਲ ਟਾਈਟ ਹੋਇਆ ਇਹ ਆ ਗਿਆ ਇਹਨੇ ਉਹ ਮਟੀਰੀਅਲ ਦੇ ਤੇ ਗੱਡੀ ਚਾਰਤੀ ਇੱਕ ਵਾਰੀ ਗਾਂ ਕੀਤੀ ਇੱਕ ਰਿਪਸ਼ਾਨ ਜਦੋਂ ਕਿ ਇਹਨੇ ਕੀਤਾ ਮੈਂ ਜਾ ਕੇ ਭੱਜ ਕੇ ਦੀ ਬਾਰੀ ਫੜ ਲਈ ਬਾਰੀ ਖੋਲ ਕੇ ਇਹਨੂੰ ਪੁੱਛਿਆ ਮੈਂ ਗਰਨਾਮ ਸਿੰਘ ਦਖੜ ਜਾ ਨਾ ਇਦਾਂ ਕਰ ਇਹ ਗਰਨਾਮ ਸਿੰਘ ਜਦੋਂ ਇਹਨੇ ਗੱਲ ਕਹੀ ਨੇ ਬਾਰੀ ਮੇਲ ਕੇ ਇਹਨੇ ਰਫਲ ਕੱਢ ਕੇ ਰਫਲ ਡਿਆ ਪਿਆ ਪਰਨ ਜਦੋਂ ਇਹਨੇ ਰਫਲ ਪੰਡਿਆ ਪਿਆ ਮੇਰੇ ਨਾਲ ਚਾਰ ਪੰਜ ਮੁੜੇ ਸੀ ਜੋ ਮਟੀਰੀਅਲ ਲੇਵਰ ਦਾ ਕੰਮ ਕਰ ਰਹੀ ਅਸੀਂ ਸਾਰੇ ਭੱਜ ਕੇ ਅਸੀਂ ਇਹਦੀ ਰਫਲ ਖੋਲੀ ਰਫਲ ਖੋ ਕੇ ਤੇ ਅਸੀਂ ਬਾਹਰ ਲੈ ਆਂਦੀ ਜਦੋਂ ਇਹ ਗੱਲ ਹੋਈ ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸਲਫ ਮਾਰਿਆ ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਆਪਣੇ ਘਰ ਆਪਣੇ ਉਸ ਤੋਂ ਬਾਅਦ ਅਹੀਂ ਪੁਲਿਸ ਨੂੰ ਫੋਨ ਕੀਤਾ ਪੁਲਿਸ ਮੁਲਾਜ਼ਮ ਆਏ ਐਸਐਚਓ ਸਾਹਿਬ ਆਏ ਉਹਨਾਂ ਆਣ ਕੇ ਸਾਡੀ ਸਾਰੀ ਗੱਲਬਾਤ ਸੁਣੀ ਉਹਨਾਂ ਆਣ ਕੇ ਜੋ ਸਾਡੇ ਹੀ ਰਫਲ ਦੀ ਫੜੀ ਸੀ ਉਹਨਾਂ ਸਾਡੇ ਕੋਲ ਰਫਲ ਆਈ ਉਹਨਾਂ ਨੂੰ ਦੇਤੀ ਉਹਨਾਂ ਆਣ ਕੇ ਵੇਖੀ ਰਫਲ ਭਰੀ ਸੀ ਦੋ ਰਾਉਂਡ ਹੀ ਉੱਚ ਉਹਨਾਂ ਸਾਡੇ ਕੋਲ ਵੀਡੀਓ ਉਹਨਾਂ ਆਪਣੇ ਰਾਉਂਡ ਕੱਢ ਕੇ ਰਫਲ ਉਹ ਲੈ ਗਏ ਨਾਲ ਐ ਐਸਐਚਓ ਸਾਹਿਬ ਨੇ ਸਾਨੂੰ ਸਟੈਂਪ ਦੇ ਦਿੱਤਾ ਕਿ ਸਵੇਰੇ 10 ਵਜੇ ਆਜੋ ਕੋਈ ਨਹੀਂ ਜਿੱਦਾਂ ਤੁਸੀਂ ਕਹੋਗਾ ਉਦਾਂ ਹੋ ਜਾਏਗਾ ਠੀਕ ਆ ਅਸੀਂ ਸੱਜ ਸੱਜ ਚੱਲ ਗਏ ਅਸੀਂ ਵੀ ਆਪਣੇ ਸਾਰੇ ਰਾਮ ਰੂਮ ਡੈਪੇ ਕਰਨ ਸੌਗੇ ਇਹ ਰਾਤ ਕੋਈ 1:30 ਵਜੇ ਦਾ ਟਾਈਮ ਆ 1 ਵਜੇ ਦਾ ਹੀ ਕੈਮਰਾ ਚੈੱਕ ਕੀਤੇ 1 ਵਜੇ ਦੇ ਨਾਲ ਆ ਜਿਹੜੇ ਦੋਵੇਂ ਪਿਓ ਪੁੱਤ ਸ਼ਰਾਬ ਨਾਲ ਰਜੇ ਪਿਓ ਮੁੜਾਏ ਦਾ ਨਾਲ ਹੀ ਇਹ ਹੀ ਚਲਾਉਂਦਾ ਟਰੈਕਟਰ ਇਹਨਾਂ ਲਿਆ ਕੇ ਜਿਹੜਾ ਮਟੀਰੀਅਲ ਪਾਇਆ ਸੀ ਉਹ ਜਿੰਨੀ ਮੇਰੀ ਜਗਾ ਵਾ ਇਹਨਾਂ ਸਾਰੀ ਉਹ ਢਾਤੀ ਢੋਂ ਤੋਂ ਬਾਅਦ ਮੇਰਾ ਜੋ ਮੈਂਬਰ ਪੰਜਾਬ ਜਿਹਨੂੰ ਤੰਗ ਪਰੇਸ਼ਾਨ ਕਰਦੇ ਸੀ ਉਹਦੇ ਘਰ ਗਏ ਉਹਦੇ ਘਰ ਦੇ ਬਾਹਰ ਉਹਦਾ ਗੇਟ ਉਹਦੀ ਕੰਦ ਢਾਈ ਉਸ ਤੋਂ ਬਾਅਦ ਜਾ ਕੇ ਮੇਰੀ ਬੰਬੀ ਇਹਦੇ ਘਰ ਦੇ ਸਾਹਮਣੇ ਮੇਰੀ ਮੋਟਰ ਵਾ ਉਹਦਾ ਕਮਰਾ ਟਾਇਆ ਉਸ ਤੋਂ ਬਾਅਦ ਜਾ ਕੇ ਮੇਰਾ ਕਮਾਦ ਦਾ ਘਟੋ ਘਟ ਦੋਕਾਂ ਥਾਂ ਇਨੇ ਕਮਾਦ ਵਾਇਆ ਉਸ ਤੋਂ ਬਾਅਦ ਫਿਰ ਜੋ ਮੇਰੇ ਕੋ ਪੰਚਾਇਤ ਵਾ ਪਿੰਡ ਪਿੰਡ ਦਾ ਲੋ ਵਾਲ ਦੀ ਉਹ ਉਸ ਨੂੰ ਜੋ ਰਸਤਾ ਜਾਂਦਾ ਨੇ ਉਹ ਰਸਤਾ ਵਾਇਆ ਪੰਚਾਇਤ ਵਾਲੀ ਜਿਹੜੀ ਪੰਚਾਇਤ ਵਾਲੀ ਜਿਹੜੀ ਝੋਨਾ ਵਾ ਇਹਨੇ ਉਹਦੇ ਵਿੱਚੋਂ ਦੀ ਟਰੈਕਟਰ ਘਮਾ ਕੇ ਝੋਨਾ ਮੇਰਾ ਖਰਾਬ ਕੀਤਾ ਫਿਰ ਅਹੀ ਰਾਤ ਹਨ ਜੋ ਪਾ ਲੱਗਾ ਇਹ ਰਾਤ 2 ਵਜੇ ਐਸਐਚਓ ਸਾਹਿਬ ਨੂੰ ਫਿਰ ਫੋਨ ਕੀਤਾ ਉਹਨਾਂ ਉਸੇਲੇ ਮਲਾਜਮ ਭੇਜੇ ਮੁਲਾਜ਼ਮ ਭੇਜੇ ਆਣ ਕੇ ਉਹਨਾਂ ਇਹਦਾ ਘਰੋਂ ਇਹ ਆਪ ਭੱਜ ਚੁੱਕਾ ਸੀ ਇਹਦੇ ਘਰੋਂ ਟਰੈਕਟਰ ਬਰਾਮਦ ਕੀਤਾ ਤੇ ਟਰੈਕਟਰ ਉਹ ਲੈ ਗਏ ਫੇਰ ਅਸੀਂ ਚਲੋ ਕੀਤਾ ਹੁਣ ਸਵੇਰੇ ਫੇਰ ਹੁਣ ਐਸਐਚਓ ਸਾਹਿਬ ਆਏ ਆ ਐਸਐਚਓ ਸਾਹਿਬ ਨੇ ਮੌਕਾ ਸਾਰਾ ਵੇਖ ਚੁੱਕੇ ਆਣ ਕੇ ਅਸੀਂ ਚਾਹੁੰਦੇ ਆ ਕਿ ਜੋ ਸਾਡੇ ਨਾਲ ਧੱਕਾ ਹੋਇਆ ਵਾ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਅਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਨੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਮੇਰਾ ਨਾਮ ਮਹਾਵੀਰ ਸਿੰਘ ਲੰਬੜਦਾਰ ਮੈਂ ਮੌਜੂਦਾ ਪਿੰਡ ਦਾ ਲੰਬੜਦਾਰ ਆ ਜੀ ਜੋ ਕਿ ਗਰਨਾਨ ਸਿੰਘ ਕੱਲੇ ਮੇਰਾ ਤਾਜ ਦੇ ਬੇਟੇ ਦੇ ਇੱਥੇ ਬਾਹਰ ਘਰੇ ਦੇ ਪੈਪ ਆਏ ਜੋ ਇਹਨਾਂ ਦੇ ਗਵਾੰਡੀ ਹਨ ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ ਇਹਨੂੰ ਕਹੇ ਮਟੀਰੀਅਲ ਪਾ ਦੇ ਇਹਨੇ ਪਾਇਆ ਨਹੀਂ ਇਹਨੂੰ 4-5 ਦਿਨਾਂ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ ਇਹਨੇ ਮਟੀਰੀਅਲ ਨਹੀਂ ਪਾਇਆ ਉਹ ਤਾਈ ਦੇ ਬੇਟੇ ਨੇ ਜਿਹੜਾ ਮਟੀਰੀਅਲ ਹੈ ਆਪਣੇ ਕੋਲ ਲਿਆ ਕੇ ਤੇ ਪਾਉਣ ਦਿਆ ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ ਠੀਕ ਹੈ ਇਹ ਸ਼ਰਾਬ ਪੀਤੀ ਸੀ ਇਹਨੇ ਗੱਡੀ ਲੈ ਕੇ ਆਇਆ ਦੋ ਤਿੰਨ ਵਾਰੀ ਇਹਨੇ ਅੱਗੇ ਪਿਛੇ ਕੀਤੀ ਹੈ ਅੱਗੇ ਪਿਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ ਨਾ ਇਦਾਂ ਕਰ ਇਹਨੇ ਮੁੜ ਕੇ ਆਪਣੀ ਦਨਾਲੀ ਕੱਢ ਲਈ ਦਨਾਲੀ ਕੱਢ ਕੇ ਇਹਨੇ ਫੈਰ ਭਰ ਲਿਆ ਜੋ ਕਿ ਸਾਡੇ ਬੰਦਿਆਂ ਨੇ ਦਨਾਲੀ ਇਹਦੇ ਕੋ ਖੋਲੀ ਆ ਹੋ ਕੇ ਮੁੜ ਕੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੌਕੇ ਤੇ ਪੁਲਿਸ ਆ ਗਈ ਹੈ ਪੁਲਿਸ ਨੇ ਆਣ ਕੇ ਦਿਨਾਲੀ ਜਿਹੜੀ ਬਰਾਮਦ ਕੀਤੀ ਹੈ ਉਹਦੇ ਦੋ ਫਾਇਰ ਹਨ ਮੌਕੇ ਤੇ ਉਹ ਵੀ ਕੱਢੇ ਨੇ ਆਣ ਕੇ ਤੇ ਐਸਐਚਓ ਸਾਹਿਬ ਨੇ 10 ਵਜੇ ਦਾ ਸਿਰੇ ਟਾਈਮ ਦਿੱਤਾ ਸੀ ਮੁੜ ਕੇ ਰਾਤ ਜੋ ਕਿ 1:30 ਵਜੇ ਨੇ ਫੇਰ ਦੁਬਾਰਾ ਜੋ ਕਿ ਵੇਲੀ ਦਾ ਵੇਲੀ ਦਾ ਸਾਰਾ ਨੁਕਸਾਨ ਕੀਤਾ ਜੋ ਕਿ ਇਹਦੇ ਘਰ ਲਾ ਕੇ ਸਾਡੀ ਪੈਲੀ ਆ ਉਹਦੀ ਇਹਨੇ 10 12 ਮਰਲੇ ਜਿਹੜਾ ਜਗਾ ਉਹਨਾਂ ਨੇ ਵਿੱਚ ਆਪਣੇ ਚਾਰ ਲਾ ਲਿਆ ਠੀਕ ਹੈ ਜੀ ਕੋਠਾ ਤੋੜਤਾ ਨੇ ਪੰਚਾਇਤ ਦਾ ਜਿਹੜਾ ਜੋ ਰਾਹ ਵਾਤ ਆ ਮੇਰੇ ਕੋਲ ਵੀ ਆਲਵਾਲ ਦੀ ਪੰਚਾਇਤ ਆ ਜੀ ਕੁਝ ਰਖਵਾ ਤੇ ਇਹਨਾਂ ਸਾਰਾ ਰਾਹਵਾਤਾ ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ ਅਸੀਂ ਇਹ ਇਨਸਾਫ ਕਰਦੇ ਆਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਠੀਕ ਆ ਜੀ ਮੈਂ ਵੀ ਆਮਪਾਲੀ ਦਾ ਛਪਾਈ ਆ ਮੈਂ ਪੋਲਿੰਗ ਏਜੰਟ ਬਣਿਆ ਸੀ ਜਗਰੂਦ ਸੇਖਾ ਜੀ ਦਾ ਜਦੋਂ ਇਲੈਕਸ਼ਨ ਹੋਈ ਸੀ ਮੈਂ ਪੋਲਿੰਗ ਏਜੰਟ ਅੰਦਰ ਬਣਿਆ ਸੀ ਅਸੀਂ ਹਾਂ ਜੀ ਇਹਦੀ ਘਰਦੀ ਆ ਜੀ ਮੌਜੂਦਾ ਸਰਪੰਚ ਸਾਡੇ ਇਹ ਦੇਖੋ ਇੱਕ ਮੈਂਬਰ ਆ ਸਾਡੇ ਕੋਲ 6 ਮੈਂਬਰ ਆ ਜੀ ਇਹੀ ਰੰਜੇਸ਼ ਇਹੀ ਰੰਜੇਸ਼ ਆ ਜੀ ਠੀਕ ਹੈ ਪਰਿਵਾਰ ਦਾ ਕਹਿਣਾ ਹੈਗਾ ਕਿ ਇਹਦਾ ਬਰੇਤਾ ਬਜਰੀ ਨਹੀਂ ਸੀ ਮਿਲ ਰਿਹਾ ਜਿਸ ਕਰਕੇ ਉਹ ਨਹੀਂ ਸੀ ਪੂਰੇ 하게 ਲੇਕਿਨ ਉਹਨੇ ਕਰ ਦੇਣਾ ਸੀ ਕੰਮ ਨਹੀਂ ਅਸੀਂ ਇਹ ਕਹਿੰਦੇ ਵੀ 4-5 ਦਿਨ ਹੋ ਗਏ ਇਹਨੂੰ ਕਹਿੰਦੇ ਰੇਤਾ ਬਜਰੀ ਵੇਖੋ ਜੇ ਉਹ ਥਾਂ ਦੇ ਵਿੱਚ ਪੈ ਸਕਦਾ ਰੇਤਾ ਬਜਰੀ ਕੀ ਗੱਲ ਇੰਨੀਆਂ ਦੁਕਾਨਾਂ ਨੇ ਧਾਰੀਆਲ ਵਿੱਚ ਕਿਤੋਂ ਨਹੀਂ ਇਹਨੂੰ ਬਜਰੀ ਰੇਤ ਮਿਲੀ ਜਿੱਥੋਂ ਮਰਜੀ ਸੀਮੈਂਟ ਲੈ ਆਂਦਾ ਵੇਖੋ ਜੇ ਸਾਨੂੰ ਮਿਲ ਸਕਦਾ ਇਹਨੂੰ ਨਹੀਂ ਮਿਲ ਸਕਦਾ ਕਿੰਨੀ ਕਿ ਜਗ੍ਹਾ 3 ਬੋਰੀਆਂ ਸਾਰਾ ਸੀਮੈਂਟ ਪੈਣਾ ਸੀ ਜੇ ਉੱਥੇ ਪਾ ਸਕਦਾ ਤੇ ਉੱਥੇ ਵੀ ਪਾ ਦਿੰਦਾ ਠੀਕ ਹੈ ਜਾਨ ਬੁੱਝ ਕੇ ਠੀਕ ਹੈ ਧਮਕੀਆਂ ਦਿੰਦਾ ਠੀਕ ਹੈ ਜ ਅਹੀਂ ਇਹ ਤਾਂ ਨਹੀਂ ਮੈਂਬਰ ਇਹਨੂੰ ਦੇਖ ਰਾਜੀ ਠੀਕ ਨਹੀਂ ਪ੍ਰਬੰਧਕ ਲਾਇਆ ਹੋਇਆ ਪਿੰਡ ਵਿੱਚ ਹੁਣ ਪੁਲਿਸ ਆਈ ਕੀ ਕਹਿੰਦੀ ਹੈ ਪੁਲਸ ਹੁਣ ਆਈ ਆ ਰਾਤ ਵੀ ਆਏ ਸੀ ਜੋ ਕਿ ਇਹਦਾ ਟਰੈਕਟਰ ਜਿਹੜਾ ਬਰਾਮਦ ਕਰਕੇ ਉਹਨਾਂ ਥਾਣੇ ਲੈ ਗਏ ਨੇ ਹੁਣ ਪੁਲਸ ਆਈ ਆ ਤੇ ਵੇਖੋ ਜੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਅਸੀਂ ਪ੍ਰਸ਼ਾਸਨ ਇਹ ਮੰਗ ਕਰਦੇ ਆ ਚਾਲੋ ਵਾਲਿਆ ਇਹਨਾਂ ਦਾ ਪਹਿਲਾਂ ਤੋਂ ਹੀ ਆਫਸ ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਇਹਨਾਂ ਦਾ ਆਫਸ ਚ ਝਗੜਾ ਚੱਲੀ ਹੁੰਦਾ ਆ ਇਹ ਆਪੋਜਿਟ ਅੱਜ ਜਿਹੜੀ ਹੈ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕ ਨੁਕਸਾਨ ਕੀਤਾ ਹੈ ਇੱਕ ਕੋਠੇ ਦਾ ਨੁਕਸਾਨ ਕੀਤਾ ਹੈ ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ ਉਹ ਸਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨੀ ਕਾਨੂੰਨ ਅਨਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਸੇ ਸਰਪੰਚ ਐਕਚੁਅਲੀ ਨਹੀਂ ਹੈਗਾ ਇਹ ਇਹਦੀ ਮੈਸੇਜ ਸਰਪੰਚਾ ਇਹ ਆਪ ਸਰਪੰਚ ਨਹੀਂ ਹੈਗਾ ਅਸਲਾ ਬਰਾਮਦ ਕਰ ਲੈ ਤੁਸੀਂ ਉਹ ਜਿਹੜਾ ਸੀਗਾ ਰਾਈਫਲ ਉਹ ਮੈਂ ਸਟੱਡੀ ਕਿ ਲੈ ਰਹੀ ਹਾਂ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ three SAI group of institutes.